ਰਾਤ ਵੀ ਬਹੁਤ ਗਰਮੀ ਦੁਬਾਰਾ ਲਾਈਵ ਹੋ ਗਏ ਆਪਾਂ ਇੱਧਰ ਨੂੰ ਦੇਖਦੇ ਹਾਂ।
ਦੇਖੀ ਕਿਹੋ ਜਿਹੇ ਲੋਕ ਨੇ ਬਾਬੇ।
ਕੀ ਹੋ ਗਿਆ?
ਦੇਖੀ।
ਕੀ ਕਰਦੇ ਨੇ?
ਉਹ ਟਾਕੀ 'ਚ ਖੜਾ ਤੇ ਉਹਨੂੰ ਉਹਨੇ ਉਹ ਭੂੰਡ ਜਿਹੇ ਤੇ ਆ ਮਾਰ ਗਏ ਹੁਣ।
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ? ਗਰਮੀ ਦਾ ਮੌਸਮ ਬਹੁਤ ਹੋ ਗਿਆ, ਬਾਰਿਸ਼ ਦਾ ਕੋਈ ਹਜੇ ਮੈਨੂੰ ਲੱਗਦਾ ਨਹੀਂ ਹੈਗਾ ਕੁਝ ਹੋਣ ਚਾਂਸ ਹੈ ਜੀ। ਕਈ ਜਗ੍ਹਾ ਤੇ ਅੱਜ ਬਾਰਿਸ਼ ਦੀ ਖਬਰ ਵੀ ਆਈ ਹੈ ਨਾ। ਤੁਹਾਡੇ ਕਿੱਦਾਂ ਦਾ ਮੌਸਮ ਬਣਿਆ ਹੋਇਆ, ਦੱਸਿਓ। ਜੁੜੋ ਲਾਈਵ ਦੇ ਵਿੱਚ, ਕਰੀਏ ਥੋੜ੍ਹੇ ਚਿਰ ਵਾਸਤੇ ਗੱਲਾਂ ਬਾਤਾਂ। ਲਓ ਜੀ, ਪੰਜ ਮਿੰਟ ਲੱਗ ਗਏ ਨੇ। ਅੱਜ ਅਸੀਂ ਸਾਡੇ ਕਾਕੇ ਕੋਲੇ ਆਏ ਹਾਂ ਮਿਲਣ ਵਾਸਤੇ। ਥੋੜ੍ਹਾ ਥੋੜ੍ਹਾ ਇੱਧਰ ਕੰਮ ਸੀ ਸਾਨੂੰ, ਮੈਂ ਕਿਹਾ ਚਲੋ ਥੋੜ੍ਹਾ ਫ੍ਰੀ ਟਾਈਮ ਆ, ਲੰਚ ਹੋ ਗਿਆ ਤੇ ਲਾਈਵ ਗੱਲਬਾਤ ਕਰਦੇ ਹਾਂ। ਮੌਸਮ ਦਾ ਤੁਹਾਡੇ ਕੀ ਹਾਲ ਚਾਲ ਆ? ਸਾਡੇ ਬਹੁਤ ਗਰਮੀ ਪੈ ਰਹੀ ਹੈ, ਬੱਦਲ ਹੋ ਰਿਹਾ, ਘੁਟਨ ਬਹੁਤ ਹੋ ਰਹੀ ਹੈ। ਤੁਹਾਡੇ ਕਿੱਦਾਂ ਚੱਲ ਰਿਹਾ? ਆਹ ਦੇਖੋ, ਕੂਲਰ ਲਾ ਰੱਖੇ ਇੱਧਰ ਨੇੜੇ ਨੇ। ਬਾਈ ਸੱਜਣ ਹੋ ਗਏ, ਲਾਈਵ ਨੂੰ ਸ਼ੇਅਰ ਕਰ ਦਿਓ। ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਗਰਮੀ ਕੀ ਕਹਿੰਦੀ ਹੈ ਬਈ? ਗਰਮੀ ਨੇ ਪੂਰਾ ਧੁੱਪੀ ਕੱਢ ਰੱਖੀ ਹੈ। ਲਓ ਜੀ, ਕਾਕਾ ਸਾਡਾ ਆ ਗਿਆ। ਕਰੋ ਕਮੈਂਟ, ਲਵਾਓ ਹਾਜ਼ਰੀ। ਕੌਣ ਕੌਣ ਸੱਜਣ ਜੁੜਿਆ ਲਾਈਵ ਦੇ ਵਿੱਚ?
ਤੁਹਾਡੇ ਬਾਰਿਸ਼ ਹੋਈ ਕਿ ਨਾ ਹੋਈ? ਬਹੁਤ ਗਰਮੀ ਅੱਜ। ਬਹੱਤਰ ਹੋ ਗਏ, ਸੱਤ ਸੌ ਵੀਹ ਕਰ ਦੋ ਫਿਰ, ਇੰਨਾ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਹਾਜ਼ਰੀ ਲਵਾਓ। ਅੱਜ ਬਹੁਤ ਜ਼ਿਆਦਾ ਗਰਮੀ ਹੈ ਸਾਡੇ ਏਰੀਏ 'ਚ। ਤਾਂ ਤੁਹਾਡਾ ਕਿਹੜੀ ਲੋਕੇਸ਼ਨ ਹੈ, ਕਿੱਥੋਂ ਕਿੱਥੋਂ ਮੇਰੇ ਬਾਈ ਜੁੜੇ ਨੇ, ਕਮੈਂਟ ਜ਼ਰੂਰ ਕਰਿਓ। ਕਮੈਂਟ ਨਹੀਂ ਆਇਆ ਕਿਸੇ ਦਾ ਹਜੇ। ਆਹ ਦੇਖੋ, ਸਾਡੇ ਕਾਕੇ ਦੀ ਨਵੀਂ ਜ਼ਿੰਮੇਵਾਰੀ ਹੈ। ਅੱਜ ਕਾਕਾ ਇੰਨੀ ਗਰਮੀ 'ਚ ਸਾਨੂੰ ਕਹਿੰਦਾ ਸਮੋਸੇ ਖਾਓ ਰੇ। ਇਹ ਬਹੁਤ ਤੰਗ ਕਰਦਾ। ਉਹ ਕਾਕਾ ਵੱਡਾ ਹੋ ਗਿਆ ਦੇਖੋ, ਪਹਿਲਾਂ ਨਿੱਕਾ ਜਿਹਾ ਸੀ ਕਾਕਾ। ਹੁਣ ਅਸੀਂ ਕੀ ਕਰੀਏ ਦੱਸੋ ਇਹਦਾ। ਆਦੇ ਹੁਮਸ ਹਟ ਗਈ ਹੁਣ। ਨਹੀਂ ਯਾਰ, ਉਹ ਇੱਥੇ ਰੱਖ ਇਹਨੂੰ, ਇਹਦਾ ਬਹੁਤ ਠੰਡਾ ਹੋਊਗਾ ਇਹਦਾ। ਅਰੇ ਹੁਣ ਹੁਣ ਸਿਗੜਾ ਘੱਟ, ਕਿੰਨੀ ਹਵਾ ਤੇਜ਼ ਹੋ ਗਈ।
ਆਹੀ ਹਵਾ ਹੀ।
ਸਾਰਾ ਕੁਛ।
ਤੈਨੂੰ ਤਾਂ ਚਾਹੀਦਾ। ਇੱਥੇ ਨਹੀਂ ਵਿੰਡੋ ਧਰ ਦਿੰਦੇ ਆ, ਤੇਰੇ ਜਾਲੀ ਲੱਗੀ ਆ।
ਜਾਲੀ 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 ਵੱਢਣੀ ਪਊ।
ਤੇ ਧਰ ਦਿੰਦੇ ਆ ਬਾਹਰ।
ਚੱਕ ਕੇ ਲਿਆ। ਕੀ ਹੈ? ਨਾ ਉਹ ਚੱਕ ਲੈ, ਦੇਖੀ ਲੈ। ਬਸ ਉਹਦੇ ਪਤਾ ਨੀ ਕਿੱਧਰ ਭੱਗ ਗਏ। ਟਾਈਮ ਹੀ ਆਪਣਾ ਹੁਣ ਹੋਇਆ। ਤੂੰ ਨੀ ਚਾਹ ਪੀਣੀ? ਚੱਕ ਲਓ ਯਾਰ। ਆ ਦੇਖ,
ਮੈਂ ਹੁਣੀ ਸਲਾਮ ਤੋਂ ਲਿਆਇਆ ਸੀ ਹੰਗਰੀ ਪਾਰਟ ਵਾਲਾ।
ਆ ਦੇਖੋ, ਸਾਨੂੰ ਧਰਤੇ ਸਮੋਸੇ, ਆਪ ਪਰਾਂ ਹੋ ਕੇ ਬਹਿ ਗਿਆ।
ਦੋਨਾਂ ਨੇ ਲਿਆਇਆ ਸੀ ਮੈਂ ਦੋ ਜਣੇ ਗਏ। ਮੁੰਡੇ ਦਵਾਈ ਦਵਾਉਣ ਗਏ।
ਇੰਨੀ ਗਰਮੀ ਦੇ ਵਿੱਚ।
ਅਰੇ ਜੀ ਪੈਸੇ।
ਕਾਕੇ ਦੀ ਸਾਡੇ ਦੀ ਨਵੀਂ ਜ਼ਿੰਮੇਵਾਰੀ ਆ। ਇਹ ਸਿਖਾਉਣੇ ਨੂੰ ਹੌਲੀ ਹੌਲੀ ਅਸੀਂ ਕੰਮ ਹੁਣ।
ਹੈਂ, ਚੱਲੇਗਾ? ਅਸੀਂ ਵੀ ਜਾਵਾਂਗੇ। ਉਹ ਕਹਿੰਦਾ ਸਾਨੂੰ ਤਾਂ ਦੁਪਹਿਰੀ ਤੋਰਦੀ ਭਾਈ। ਚੱਕ ਦਾਂਗਾ। ਐ ਨਹੀਂ।
ਹੁਣੀ ਖਾ ਕੇ ਹਟ ਗਏ ਆ ਅਸੀਂ ਤਾਂ ਹੁਣੀ ਆਏ।
ਲੈ ਮਿੱਤਰੋ, ਚਾਹ ਪੀ ਲਓ, ਅਸੀਂ ਚਾਹ ਪੀ ਲਈਏ। ਦੁਪਹਿਰਾ ਹੋ ਗਿਆ। ਅੰਦਰ ਸੁਖਵਿੰਦਰ ਨੇ ਚੱਕਿਆ। ਕਮਲਜੀਤ ਕੌਰ, ਸਤਿ ਸ੍ਰੀ ਅਕਾਲ ਜੀ ਮੈਡਮ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਜਵਾਕ ਜਿਹਨੂੰ ਫਸ ਗਏ ਸਾਡੇ ਨੂੰ ਆ ਬੈਠਾ ਇਹ ਕਹਿੰਦਾ ਸਮੋਸੇ ਖਵਾਉਂਗਾ ਮੈਂ ਤਾਂ। ਆਹ ਦੇਖ ਲਓ ਗਰਮੀ ਕਿੰਨੀ ਪੈਂਦੀ ਹੈ। ਹਾਂਜੀ, ਸਭ ਠੀਕ ਆ, ਬੈਠੇ ਆ ਮੌਜਾਂ ਨਾਲ, ਦੁਪਹਿਰਾ ਇੱਥੇ ਲੰਚ ਕਰ ਰਹੇ ਹਾਂ। ਤੁਸੀਂ ਦੱਸੋ। ਇਹ ਨਿਆਣੇ ਬਹੁਤ ਜਿੱਦ ਕਰਦੇ ਨੇ ਸਾਡੇ, ਆਪ ਖਾਂਦਾ ਨਹੀਂ, ਸਾਨੂੰ ਬੰਨਤਾ ਇਹਨੇ। ਅੱਜ ਮਾਹੌਲ ਬਣਿਆ ਹੋਇਆ ਬਾਰਿਸ਼ ਦਾ, ਪਤਾ ਨਹੀਂ ਕਿਹੜੇ ਪਾਸੇ ਖਬਰ ਆਉਣੀ ਆ। ਪੂਰੀ ਗਰਮੈਸ਼ ਹੋ ਰਹੀ ਹੈ ਮਤਲਬ ਬਾਰਿਸ਼ ਵਾਲੀ।
ਕੱਲ੍ਹ ਦਾ ਪਿਆ ਤੇ ਨਾਲ ਪਿਆ।
ਅਰਸ਼, ਸਤਿ ਸ੍ਰੀ ਅਕਾਲ ਜੀ ਅਰਸ਼ ਜੀ,
ਪਟਿਆਲੇ ਚ ਤਾਂ ਮੀਂਹ ਹੈਗਾ, ਅੱਜ ਵੀ ਪਈ ਜਾਂਦਾ ਸਾਹਮਣੇ ਨਹੀਂ।
ਹੋਰ ਠੀਕ ਹੋ? ਪਟਿਆਲੇ 'ਚ ਮੀਂਹ ਪੈ ਗਿਆ? ਕਹਿੰਦੇ ਪਟਿਆਲੇ 'ਚ ਮੀਂਹ ਪੈ ਗਿਆ। ਤੁਹਾਡੇ ਕਿਸੇ ਦੇ ਮੀਂਹ ਪਿਆ ਜੀ? ਕਿਵੇਂ ਹੋ? ਬਹੁਤ ਵਧੀਆ ਜੀ। ਆ ਦੇਖੋ ਲੰਚ ਕਰੀ ਜਾਂਦੇ ਆ। ਇੱਕ ਅਸੀਂ ਆਹ ਆਈਟਮ ਲਿਆਂਦੀ ਅੱਜ, ਧੂੜ ਧੱਪਾ ਮੱਛਰ ਤੋਂ। ਇਹ ਲੇਡੀਜ਼ ਵੀ ਲਾ ਸਕਦੇ ਇਹਨੂੰ, ਜੈਂਟਸ ਵੀ ਲਾ ਸਕਦੇ। ਬਹੁਤ ਵਧੀਆ ਚੀਜ਼ ਆ, ਭਰਿੰਡਾ ਭਰੁੰਡਾ ਨਹੀਂ ਵੱਜਦੀ ਇਹਦੇ ਨਾਲ। ਲੰਚ ਕਰ ਰਹੇ ਆ ਜੀ, ਚੱਲ ਰਿਹਾ ਕੰਮ। ਬਹੁਤ ਗਰਮੀ ਹੈ ਬਿਲਕੁਲ ਜੀ। ਹਾਂ ਜੀ ਬਿਲਕੁਲ, ਅੱਜ ਬਾਰਿਸ਼ ਦਾ ਮਾਹੌਲ ਬਣਿਆ ਪਿਆ। ਬਸ ਜੁੜਦੇ ਆ ਜਾ ਕੇ ਕੰਮ ਤੇ ਫਿਰ।
ਇੱਧਰ ਕਿੱਧਰ ਆਏ?
ਉਹੀ ਆ ਗਏ ਭਟਕਦੇ ਕੰਮ ਜਿਹਾ ਕਰਨ ਆਏ ਸੀ ਰਸਤੇ 'ਚ।
ਇਹਦੇ ਕੋਲੇ ਅਸੀਂ ਗਾਹਾਂ ਹੋ ਗਏ।
ਆ ਲੈ ਵਾਸਤੇ।
ਕਿਹੜਾ ਏਰੀਆ ਵਿੱਚ ਰਹਿੰਦੇ ਹੋ ਜੀ ਤੁਸੀਂ? ਸਾਡਾ ਸੰਗਰੂਰ ਜ਼ਿਲ੍ਹਾ ਜੀ, ਡਿਸਟ੍ਰਿਕਟ ਸੰਗਰੂਰ ਆ ਸਾਡਾ। ਤੇ ਮੈਡਮ ਕਮਲਜੀਤ ਜੀ ਜੁੜੇ ਨੇ ਬਠਿੰਡੇ ਤੋਂ। ਇਹ ਜਿਹੜੇ ਕਿਚਨ ਦਾ ਇਹਨਾਂ ਦਾ ਬਲੌਗ ਬਣਾਉਂਦੇ ਹੁੰਦੇ ਆ, ਬਹੁਤ ਵਧੀਆ। ਇਹਨਾਂ ਨੂੰ ਵੀ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਚੈਨਲ ਤੇ ਜੁੜ ਜਾਓ ਇਹਨਾਂ ਨਾਲ ਵੀ। ਬਹੁਤ ਵਧੀਆ ਵੀਡੀਓ ਹੁੰਦੀ ਇਹਨਾਂ ਦੀਆਂ, ਵਧੀਆ ਨੇਚਰ ਦੇ ਮਾਲਕ ਨੇ। ਤੁਸੀਂ ਅੰਮ੍ਰਿਤਸਰ ਸਾਹਿਬ ਤੋਂ? ਵਾਹ ਜੀ ਵਾਹ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ ਮਿਹਨਤ ਕਰਦੇ ਨੇ, ਇਹਨਾਂ ਨੂੰ ਵੀ ਸਪੋਰਟ ਕਰੋ ਜੀ।
ਹਮਾਰਾ ਫਿਰ ਜ਼ਿਆਦਾ ਲੈ ਆ।
ਖਾ ਲਓ, ਖਾ ਲਓ, ਜ਼ਿਆਦਾ ਕਿੱਥੇ ਨੇ ਯਾਰ।
ਚੱਕ ਲਾ ਹੋਰ
ਚੱਕ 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 ਚੱਕ।
ਖਾ ਲਾ।
ਤੂੰ ਅੱਧਾ ਤਾਂ ਲੈ ਜਾਣਾ,
ਲੈ ਇੱਕ ਤਾਂ ਖਾ
ਪੂਰਾ ਹਾਂ, ਅੱਧੇ।
ਲੈ ਤਾਂ।
ਨਾ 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 ਨਾ।
ਲਪੇਟ ਦੇ ਫਿਰ ਸਾਨੂੰ ਕਹੀ
ਲੈ।
ਆਲਾ ਕਾਹਨੂੰ ਫਿਰ ਰੁਲ ਜਾਊਗਾ। ਖਾ ਲਾ, ਖਾ ਲਾ। ਹੋਰ ਤੁਹਾਡੇ ਵਾਸਤੇ ਲੈ ਆਇਆ।
ਲੈ ਆ ਤਾਂ ਰੱਖਦੇ ਆ ਤਾਂ ਖਾ ਲੂਗਾ ਬਾਅਦ ਚ।
ਲੈ, ਉਹ ਨਹੀਂ, ਹੋਰ ਪਏ ਨੇ ਉੱਥੇ।
ਹੋਰ ਫਿਰ ਆਏ ਹੁਣ ਅਸੀਂ ਸੰਨੀਰ ਲਾ ਕੇ ਖਾਏਗਾ।
ਹੋਰ ਖਾਓ ਖਾਓ।
ਇਹ ਬਹੁਤ ਤੰਗ ਕਰਦੇ ਨੇ।
ਹੋਰ ਪਏ ਨੇ।
ਉਹ ਨਹੀਂ ਬਾਈ, ਸਾਡਾ ਵੀ ਟਾਈਮ ਹੋਣ ਵਾਲਾ ਹੋ ਰਿਹਾ, ਉਧਰ ਲਾਈਵ ਚੱਲੀ ਜਾਂਦਾ। ਦੇਖਦੇ ਨੇ ਸਾਡੇ ਹਾਲ ਆ ਵੀ ਗਰਮੀ ਚ ਕੀ ਕਰਦੇ ਫਿਰਦੇ ਨੇ। ਆਹ ਸਾਰੀ ਸਾਥ ਆ ਜੀ, ਬਾਬੇ ਦੀ ਮਿਹਰ ਆ, ਦੱਬੀ ਰੱਖੋ ਕੰਮ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਨਾ ਕਹੋ ਜੀ ਮਿੰਨਤਾਂ ਤਰਲੇ ਨਾ ਕਰੋ, ਮਿਹਨਤ ਕਰੋ, ਬਾਬਾ ਮਿਹਰ ਕਰੂਗਾ, ਸਾਰੇ ਭਾਈ ਸਪੋਰਟ ਕਰਨਗੇ ਵਧੀਆ। ਅਸੀਂ ਅੱਜ ਤੁਹਾਡੀ ਗੱਲ ਕਰਦੇ ਆਉਂਦੇ ਸੀ ਰਾਹ ਦੇ ਵਿੱਚ, ਜਦੋਂ ਤੁਸੀਂ ਕਹਿ ਰਹੇ ਸੀਗੇ ਵੀ ਅਸੀਂ ਰਿਸ਼ਤੇਦਾਰਾਂ ਨੂੰ ਬਹੁਤ ਮਿੰਨਤਾਂ ਕੀਤੀਆਂ ਹੈ ਨਾ ਜੀ, ਵੀ ਦੇਖੋ ਆਪਾਂ ਚਾਹੁੰਦੇ ਹੁੰਦੇ ਹਾਂ ਵੀ ਸਾਡਾ ਰਿਸ਼ਤੇਦਾਰ ਕੋਈ ਅੱਗੇ ਵਧੇ, ਫੇਮਸ ਹੋਵੇ ਹੈ ਨਾ, ਸਾਡਾ ਵੀ ਨਾਂ ਹੁੰਦਾ। ਪਰ ਆਹ ਕੰਡੀਸ਼ਨਾਂ ਦੇਖਦਾ ਨਹੀਂ ਹੈਗਾ ਅਗਲਾ। ਜਦੋਂ ਕੱਲ੍ਹ ਨੂੰ ਬੰਦਾ ਫੇਮਸ ਹੋ ਜਾਂਦਾ, ਉਦੋਂ ਸਾਰੇ ਰਿਸ਼ਤੇਦਾਰ ਬਣ ਜਾਂਦੇ ਨੇ ਹੈ ਨਾ। ਜਿਹੜਾ ਸਟਰਗਲ ਆ, ਹੁਣ ਤੁਸੀਂ ਮਿਹਨਤ ਕਰ ਰਹੇ ਹੋਗੇ, ਇਹਨੂੰ ਕੋਈ ਨਹੀਂ ਦੇਖਦਾ ਹੈਗਾ। ਇਹ ਸਿਰਫ ਤੁਹਾਨੂੰ ਪਤਾ ਜਿਹੜਾ ਸੰਘਰਸ਼ ਤੁਸੀਂ ਲੜਦੇ ਹੋ। ਦੱਬੀ ਰੱਖੋ ਕੰਮ ਵਧੀਆ, ਮਿਹਨਤ ਕਰੋ ਦੱਬ ਕੇ।
ਇੱਕ ਚੈਨਲ ਸਬਸਕ੍ਰਾਈਬ ਕਰੀ ਭਾਈ, ਇੱਕ ਸਬਸਕ੍ਰਾਈਬਰ ਦਿੰਦੇ ਆ ਤੁਹਾਨੂੰ ਹੁਣੀ। ਇੱਕ ਮਿੰਟ ਜੀ ਵੇਟ ਕਰੋ।
YouTube ਤੇ।
YouTube ਤੇ ਨਵੀਂ ਜੁਆਇਨ ਕਰਾਉਣੇ ਮੈਡਮ ਜੀ ਤੁਹਾਡੀ। ਜਿੰਨਾ ਕੁ ਸਾਡਾ ਹੈਗਾ ਹੌਸਲਾ, ਅਸੀਂ ਤੁਹਾਡੇ ਨਾਲ ਆ, ਪੂਰਾ ਕਰੀ ਜਾਵਾਂਗੇ ਨਾਲ ਦੀ ਨਾਲ ਜਿੱਥੇ ਵੀ ਜਾਵਾਂਗੇ। ਇਹਨਾਂ ਦਾ ਹੈਗਾ ਕਰਮਜੀਤ ਕਿਚਨ ਐਂਡ ਬਲੌਗ, ਇਹਨੂੰ ਸਬਸਕ੍ਰਾਈਬ ਕਰ ਦਿਓ YouTube ਤੇ। ਇਹੀ ਬਣਿਆ ਨਾ ਜੀ, ਸੇਮ ਹੀ ਆ। ਆਹ ਦੇਖੋ, ਆਹ ਲੋਗੋ ਲੱਗਿਆ ਲਾਲ ਜਿਹਾ, ਫੋਟੋ ਲੱਗੀ ਆ ਗਿਆ, K A R M G I T K I T C H ਆਊਗਾ ਯਾਰ।
ਇਹ ਕਰਮਜੀਤ ਹੈ ਕਿ ਕਰਨ ਕਰਮਜੀਤ?
Karamjit kitchen and blog ਲਗਾ ਲਓ, ਐਂਡ ਦੂਜਾ ਪਾ ਬਾਊਟ ਲਾ ਦੇਣਾ।
ਹਾਂ, ਕੀ ਗੱਲ?
ਨੇਮ ਪਾਇਆ ਹੋਇਆ
ਉਹ ਤੁਸੀਂ ਰੋਟੀ ਕਹਿੰਦੇ ਖਾਣੀ ਨਹੀਂ ਫਿਰ ਮੈਂ
ਹਾਂ ਹਾਂ, ਉਹ ਖਾ ਕੇ ਹਰ ਗਰਮੀ ਕਰਕੇ,
ਟਾਈਮ ਬਹੁਤ ਹੋਇਆ।
ਗਰਮੀ ਕਰਕੇ ਖਾਣ ਨੂੰ ਜੀ ਕਰਦਾ। ਇਹ ਤਾਂ ਹੁਣ ਅਸੀਂ ਜਦੋਂ ਆਇਆ ਗਰਗਲ ਨੂੰ ਆਏ ਸੀ ਪੰਦਰਾਂ ਪੰਜ
ਬਿਲਕੁਲ।
ਸੁਨਾਮ ਗਰਗ ਸਵੀਟਸ ਵਾਲੇ
ਉਹਦੇ ਨਾਲ ਹੀ ਅੰਦਰ ਪੁਆਇੰਟ ਉਧਰਲੇ ਪਾਸੇ।
ਹਾਂ।
ਵਧੀਆ ਦਾ ਸਮਾਨ ਹੈ ਵਾਲਾ।
ਕਈ ਵਾਰ ਗਿਆ ਉਹਨਾਂ।
ਵੀਡੀਓ ਬਣਾਈ ਹੁੰਦਾ ਵਧੀਆ ਨਾ।
ਸਮਾਨ ਆਏ ਨਹੀਂ ਨਾ ਇੱਧਰ, ਇਹ ਸਰਚ 'ਚ ਨਹੀਂ ਆ ਰਹੇ, ਇੱਧਰ ਤਾਂ ਆਏ ਸੀ, ਇਹਦੀ ਸਰਚ ਘੱਟ ਵੱਜੀ ਹੋਣੀ ਹੈ। ਹਾਂ,
ਲਿੰਕ ਭੇਜ।
ਮੈਂ ਲਿੰਕ ਭੇਜ ਦੂੰਗਾ। ਇਹਦੇ ਸਰਚ ਚ ਆਏ ਨਹੀਂ, ਕਮਾਲ ਹੋ ਗਿਆ। ਆਇਆ ਆਹੀ ਆ ਲਿਖਿਆ ਪਿਆ
ਆਹੋ, ਮੈਂ ਪਹਿਲੇ।
ਇਹ ਫਿਰ ਏਜੰਸੀ ਵਾਲੇ ਨਾਲ ਗੱਲ ਕਰੀ ਉਹਦੇ ਇੰਡੀਅਨ ਚ ਅੰਦਰ ਭਾਰਤ ਵਿੱਚ ਤਣਾਅ ਵਾਲੇ।
ਹਾਂ, ਇੰਡੀਅਨ ਦਾ ਡੋਰੇ ਹੈਗੀ ਆਪਣੀ। ਠੇਕਾ ਲਾਉਂਦਾ।
ਆ ਕਰੀਏ ਰਵਾਨਗੀਆਂ ਫਿਰ ਹੋਰ ਕਾਕੇ ਉਹ ਬਸ ਚੱਲਦੇ ਆ।
ਹੋਰ। ਆਇਓ। ਚਾਹ ਪੀ।
ਹਾਂ, ਚਲੋ ਠੀਕ ਆ ਜੀ, ਸਾਡਾ ਹੁਣ ਹੋ ਗਿਆ ਲੰਚ, ਚੱਲਦੇ ਆ ਅਸੀਂ ਕੰਮ ਦੇ ਉੱਤੇ, ਫਿਰ ਮਿਲਾਂਗੇ ਤੁਹਾਨੂੰ, ਕੰਮ ਤੇ ਜਾ ਕੇ ਮਿਲਦੇ ਆ।